ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਅੱਛਾ, ਅੱਜ ਪਹੁੰਚੇ ਆਪਾਂ ਸਿਮਲੇ ਤੋਂ, ਹਨਾ। ਇੱਕ ਤਾਂ ਗੱਡੀ ਗਰਮ ਹੋ ਗਈ ਸੀ, ਕਈ ਕੁਝ ਜਿਹਾ ਹੋ ਗਿਆ ਉੱਥੇ। ਚਲੋ ਇਹੋ ਜਿਹੀਆਂ ਦਿੱਕਤਾਂ ਛੋਟੀਆਂ ਮੋਟੀਆਂ ਆਉਂਦੀਆਂ ਰਹਿੰਦੀਆਂ। ਤੇ ਬਾਕੀ ਥੋੜਾ ਚੋਰੀ ਹੈ ਨਹੀਂ ਉੱਥੇ, ਇਹਨੂੰ ਲੈ ਕੇ ਥੋੜਾ ਜਿਹਾ ਮੁੰਡੇ ਨੇ ਵਿਊ ਦਿੱਤਾ ਸਾਨੂੰ। ਕਹਿੰਦਾ ਬਾਬਾ ਜੀ ਵੀ ਤੁਹਾਡੇ ਪੰਜਾਬ 'ਚ ਤਾਂ ਚੋਰੀ ਹੈ, ਸਾਡੇ ਚੋਰੀ ਹੈ ਨਹੀਂ। ਮੈਂ ਕਿਹਾ ਬਿਲਕੁਲ। ਮੈਂ ਉਹਨੂੰ ਵੀਡੀਓ ਦਿਖਾਈ, ਮੈਂ ਕਿਹਾ ਸਾਡੇ ਤਾਂ ਮੋਟਰਸਾਈਕਲ ਲੈ ਗਿਆ ਭਰਾਵਾ, ਕੈਮਰੇ ਲੱਗੇ ਆ, ਫੇਰ ਵੀ ਲੈ ਗਿਆ। ਕਹਿੰਦਾ ਯਾਰ ਦੇਖੋ, ਚੋਰ ਆਪਦੇ ਘਰੇ ਕੁਛ ਨਹੀਂ ਛੱਡਦਾ, ਚੋਰੀ ਕਰ ਤਾਂ ਲੈਂਦਾ ਕਹਿੰਦਾ, ਪਰ ਉਹ ਬਾਬਾ ਜੀ ਸੋਚਦਾ ਨਹੀਂ, ਉਹ ਛੱਡਦਾ ਕੁਛ ਨਹੀਂ ਘਰੇ। ਤੇ ਮੈਂ ਕਿਹਾ ਛੱਡਦਾ ਪੁੱਤ ਉਹਨਾਂ ਦੇ ਘਰੇ ਵੀ ਕੁਛ ਨਹੀਂ ਨਾ ਜਿਨ੍ਹਾਂ ਦੇ ਚੋਰੀ ਕਰਨ ਆਉਂਦਾ ਹੈ, ਲੈ ਉਹਨਾਂ ਦੇ ਵੀ ਜਾਂਦਾ ਨਾ। ਹੁਣ ਮੈਂ ਕਿਹਾ ਸਾਡਾ ਵਿਹੜਾ ਸੁੰਨਾ ਪਿਆ, ਮੋਟਰਸਾਈਕਲ ਲੈ ਗਿਆ ਅਗਲਾ ਬਾਈ, ਦੂਜੇ ਦੀ ਚਾਬੀ ਲੈ ਗਿਆ, ਠੀਕ ਹੈ, ਮਾਰਾਂ ਦੋ ਪਾ ਗਿਆ। ਉਹਦਾ ਕੀ ਗਿਆ, ਜਦ ਫੜਿਆ ਗਿਆ ਚਾਰ ਮਾਰਨਗੇ ਪਟੇ, ਜੇਲ੍ਹ ਭੇਜ ਦੇਣਗੇ। ਜੱਜ ਉਧਰੋਂ ਹੱਥ ਬੰਨ੍ਹ ਕੇ ਛੱਡ ਦਿੰਦਾ ਵੀ ਇਹਨਾਂ ਦੇ ਮਗਰ ਤਾਂ ਕਿਸੇ ਨੇ ਆਉਣਾ ਨਹੀਂ, ਸਰਕਾਰ ਦੀਆਂ ਖਾਈ ਜਾਂਦੇ, ਜਾਓ ਯਾਰ। ਯਕੀਨ ਮੰਨਿਓ, ਜਿਹੜਾ ਬੰਦਾ ਮੋਟਰਸਾਈਕਲ ਚੋਰੀ ਕਰਕੇ ਲਗਿਆ ਅੱਗੇ, ਉਹਦੇ ਮਗਰ ਕਿਸੇ ਨੇ ਉਹਦੀ ਜ਼ਮਾਨਤ ਨਹੀਂ ਭਰੀ, ਕੋਈ ਉਹਨੂੰ ਜੱਜ ਨੇ ਨਹੀਂ ਸੱਦਿਆ, ਕਿਸੇ ਨੇ ਨਹੀਂ, ਉਹਨੂੰ ਆਪੇ ਹੀ ਛੱਡਤਾ। ਉਹ ਕਹਿੰਦਾ ਜਾ ਭਰਾਵਾ ਮਗਰੋਂ ਲੈ, ਠੀਕ ਹੈ। ਜੱਜ ਕਹਿੰਦਾ ਐਵੇਂ ਖਾਈ ਜਾਂਦਾ ਸਰਕਾਰ ਦਾ ਤੂੰ ਵਾਧੂ ਦਾ ਯਾਰ, ਕਹਿੰਦਾ ਗੱਲ ਹੈ ਕੋਈ ਇਹ, ਐਂ ਛੱਡ ਦਿੰਦੇ ਆ ਸਾਡੇ ਵਾਲਿਆਂ ਉਹਨੂੰ, ਠੀਕ ਹੈ। ਤੇ ਉਹ ਭਰਾਵਾ ਉੱਥੇ ਮੈਨੂੰ ਕਹਿੰਦਾ ਵੀ ਜਿੰਨਾ ਕੁ ਵੀ ਅਸੀਂ ਦੇਖਿਆ ਚੋਰੀ ਦਾ ਇੱਥੇ ਸਿਮਲੇ 'ਚ, ਜਿੰਨਾ ਕੁ ਵੀ ਦੇਖਿਆ ਵੀ ਪੰਜਾਬ ਤੇ ਹਰਿਆਣੇ ਦੇ ਬੰਦੇ ਤੁਹਾਡੇ ਚੋਰ ਫੜੇ ਜਾਂਦੇ ਆ, ਪਰ ਸਾਡਾ ਲੋਕਲ ਬੰਦਾ ਚੋਰੀ ਨਹੀਂ ਕਰਦਾ, ਪਹਾੜੀਆ ਪਹਾੜਾਂ ਦਾ ਬੰਦਾ ਚੋਰੀ ਨਹੀਂ ਕਰਦਾ। ਮੈਂ ਕਿਹਾ ਕਿਆ ਬਾਤ ਹੈ। ਕਹਿੰਦਾ ਆਪਾਂ ਗੱਡੀ ਅਸੀਂ ਗਰਮ ਹੋ ਗਈ ਉੱਥੇ ਹੀ ਛੱਡ ਕੇ, ਕਹਿੰਦਾ ਇੱਥੇ ਹੀ ਛੱਡ ਦਿਓ ਜੀ, ਬਸ ਚਲੋ ਚੱਲੀਏ। ਮੈਂ ਕਿਹਾ ਲੌਕ ਲੂਕ ਦੇਖ ਲਓ। ਕਹਿੰਦਾ ਚੱਕਰ ਹੀ ਕੋਈ ਨਹੀਂ, ਲੌਕ ਲੱਗ ਗਿਆ ਠੀਕ ਹੈ, ਨਹੀਂ ਲੱਗਿਆ ਤਾਂ ਠੀਕ ਹੈ, ਗੱਡੀ ਨੂੰ ਨਹੀਂ ਤੁਹਾਡੀ ਨੂੰ ਕੋਈ ਟੱਚ ਕਰਦਾ। ਕਹਿੰਦਾ ਇਹ ਤਾਂ ਜ਼ਿੰਮੇਵਾਰੀ ਸਮਝਣਗੇ ਵੀ ਜੇ ਗੱਡੀ ਖੁੱਲੀ ਹੋਈ ਤਾਂ ਇਹਦੀ ਜ਼ਿੰਮੇਵਾਰੀ ਹੋਰ ਵੱਧ ਗਈ। ਮੈਂ ਕਿਹਾ ਸਾਡੇ ਵੀ ਜ਼ਿੰਮੇਵਾਰੀ ਸਮਝਦੇ ਆ, ਜੇ ਗੱਡੀ ਤੁਹਾਡੀ ਖੁੱਲੀ ਸੁੰਨਸਾਨ ਜਗ੍ਹਾ 'ਚ ਖੜੀ ਆ ਭਰਾਵਾ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜ਼ਿੰਮੇਵਾਰੀ ਆਪਾਂ ਲੈ ਕੇ ਜਾਣੀ ਆ, ਇਹ ਇਹ ਬੰਦਾ ਹੁਣ ਭੁੱਲ ਗਿਆ ਤਾਂ ਇਹ ਜ਼ਿੰਮੇਵਾਰੀ ਸਾਡੀ ਹੈ, ਵੇਚਣੀ ਆ ਖੋਲ ਕੇ। ਤੇ ਇਹ ਹੈ ਵੀ ਮੰਨ ਲਾ ਉਹ ਕਹਿੰਦਾ ਵੀ ਫਰਕ, ਮੈਂ ਕਿਹਾ ਤੁਹਾਡਾ ਸਾਡਾ ਕੋਈ ਨਹੀਂ ਹੈਗਾ, ਚੋਰੀ ਤੁਹਾਡੇ ਵੀ ਹੈਗੀ ਹੈ, ਚੋਰੀ ਸਾਡੇ ਵੀ ਹੈਗੀ ਹੈ। ਤੁਸੀਂ ਇਹ ਗੱਲ ਕਹਿ ਕੇ ਟਾਲ ਦਿੰਦੇ ਵੀ ਚੋਰ ਤੁਹਾਡੇ ਪੰਜਾਬ ਦੇ ਆ, ਇੱਥੇ ਜਿੰਨੇ ਕੁ ਤੁਹਾਡੇ ਇੱਥੇ ਮੋਟਰਸਾਈਕਲ ਗੱਡੀਆਂ ਖੜੇ ਆ ਬਾਬਾ ਸੁੰਨੇ, ਮੈਂ ਕਿਹਾ ਤਾਂ ਲੈ ਜਾਣਗੇ ਧੱਕ ਕੇ। ਸਾਡੇ ਤਾਂ ਪੰਜਾਬ 'ਚ ਚਾਹੀਦਾ ਇਹ ਬਿਲਕੁਲ ਹੀ ਨਹੀਂ ਲੱਭਣਾ, ਕੁਛ ਨਹੀਂ ਲੱਭਣਾ। ਘੁੰਮਣ ਆਇਆਂ ਨੂੰ ਚੱਕ ਕੇ ਲੈ ਜਾ ਕਰਨਗੇ ਇੱਥੇ ਜਵਾਕ ਚੈਨੀਆਂ ਪਾਈ ਫਿਰਦੇ ਗਲਾਂ 'ਚ, ਸਾਡੇ ਨਹੀਂ, ਸਾਡੇ ਤਾਂ ਚੈਨੀ ਉਹ ਕਹਿਣਗੇ ਸਾਡੀ ਐ, ਠੀਕ ਹੈ। ਪਹਿਲੀ ਗੱਲ ਤਾਂ ਸੁਨਿਆਰਾ ਬਣਾਉਣ ਲੱਗਿਆ ਗਾਰੰਟੀ ਲਿਖ ਕੇ ਦਿੰਦਾ ਹੁੰਦਾ ਵੀ ਗਲ 'ਚ ਨਹੀਂ ਪਾਉਣੀ, ਇਹ ਭਾਈ ਬਣਾਤੀ।
ਇਹ ਆਈਂ ਦਿਖਾਉਣੀ ਹੈ ਕਿਸੇ ਨੂੰ, ਜੇ ਕੱਲ੍ਹ ਨੂੰ ਕਿਤੇ ਕੋਈ ਨੂੰ ਲੋੜ ਪਵੇ ਵੀ ਆਹ ਦੇਖੋ ਸਾਡੇ ਕੋਲ ਸੋਨੇ ਦੀ ਚੈਨੀ ਹੈ, ਬਸ ਪਾਉਣੀ ਨਹੀਂ। ਪਾਉਣੀ ਤਾਂ ਜੇ ਤੁਸੀਂ ਕਿਤੇ ਪੰਜਾਬੋਂ ਬਾਹਰ ਗਏ ਆ ਫਿਰ ਪਾ ਸਕਦੇ ਆ, ਨਹੀਂ ਪੰਜਾਬ 'ਚ। ਦੇਖੋ ਸਾਡੇ ਕਿੰਨਾ ਤਕੜਾ ਕਾਨੂੰਨ ਹੈ, ਕਿੱਡਾ ਤਕੜਾ ਮੈਂ ਕਹਿੰਦਾ ਯਾਰ ਸਿਸਟਮ ਹੈ ਯਾਰ, ਪੱਤਾ ਨਹੀਂ ਹਿੱਲਣ ਦਿੰਦੇ ਪੱਤਾ ਬਾਬਾ ਜੀ। ਰਹਿੰਦਾ ਖੁੰਦਾ ਭਈਏ ਪੱਗਾਂ ਲਾਈ ਜਾਂਦੇ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਆਏ ਕਿੱਥੋਂ ਆ ਉਹ। ਇੱਕ ਭਰਾ ਨੇ ਵੀਡੀਓ ਪਾਈ ਆ, ਕਹਿੰਦਾ ਨਹੀਂ ਅੱਜ ਮੈਂ ਬਾਲ ਕਟਾਇਆ ਹੂੰ, ਜੇ ਮੇਰੇ ਮਗਰ ਅੰਮ੍ਰਿਤਪਾਲ ਨਾ ਆਇਆ, ਉਹਦੀ ਵੀਡੀਓ ਵਾਇਰਲ ਹੋਈ ਜਾਂਦੀ ਆ। ਨਹੀਂ, ਇੱਕ ਮੈਂ ਗੱਲ ਪੁੱਛਦਾ ਯਾਰ, ਜਿਹਦੇ ਦਾੜੀ ਕੇਸ ਰੱਖੇ ਆ ਤੁਸੀਂ ਅੰਮ੍ਰਿਤਪਾਲ ਨੂੰ ਪੁੱਛ ਕੇ ਰੱਖੇ ਸੀ ਜਾਂ ਸਿੱਖਾਂ ਦੇ ਘਰੇ ਜਨਮ ਲਿਆ? ਤੁਹਾਨੂੰ ਗੁਰੂ ਨੇ ਸਿੱਖਾਂ ਦੇ ਘਰੇ ਜਨਮ ਦਿੱਤਾ ਕਿ ਅੰਮ੍ਰਿਤਪਾਲ ਨੂੰ ਪੁੱਛ ਕੇ ਲਿਆ? ਠੀਕ ਹੈ, ਜਦੋਂ ਤੁਸੀਂ ਇੰਨੇ ਜੋਗੇ ਹੀ ਹੈ ਨਹੀਂ, ਆਪਦੀ ਪੱਗ ਸੰਭਾਲਣ ਜੋਗੇ ਹੀ ਹੈ ਨਹੀਂ, ਤੁਸੀਂ ਸਿੱਖ ਹੈ ਹੀ ਨਹੀਂ। ਮੈਂ ਵਾਅਦਾ ਕਰਦਾ, ਬੰਦਾ ਵੀਡੀਓ ਪਾਵੇ ਕਿ ਬਈ ਇਹਨੇ ਪੱਗ ਲਾਈ ਆ, ਮੇਰੀ ਵੀਡੀਓ ਪਾਵੇ, ਆਪਾਂ ਪਹੁੰਚਾਂਗੇ ਬਈ, ਪਹੁੰਚਾਂਗੇ ਵੀ, ਤੇ ਭਈਆ ਵੀ ਮਾਂ ਨੂੰ ਨਹੀਂ ਜੰਮਿਆ ਹੋਊਗਾ, ਹੋਰ ਦੱਸੋ ਜਿਹੜਾ ਸਾਡੀ ਪੱਗ ਨੂੰ ਹੱਥ ਪਾਊਗਾ। ਪਰ ਆਹ ਗੱਲ ਬਿਲਕੁਲ ਗਲਤ ਹੈ। ਮੈਂ ਤਾਂ ਜੂੜਾ ਹੀ ਕਟਾਇਆ ਹੂੰ, ਮੈਂ ਤਾਂ ਐਂ ਕਰਿਆ ਹੂੰ। ਇਹ ਦੋਸ਼ ਨਹੀਂ ਦੇਣਾ ਤੁਸੀਂ, ਤੁਸੀਂ ਤਾਂ ਦੋਸ਼ ਦਿੰਦੇ ਆ ਜੇ ਮੇਰੇ ਮਗਰ ਨਾ ਆਏ, ਮੈਂ ਬਾਲ ਕਟਾਇਆ ਹੂੰ, ਫਲਾਨਾ ਕਰਿਆ ਹੂੰ। ਤੇ ਹੁਣ ਮੈਂ ਉਹਨੂੰ ਪੁੱਛਣਾ ਭਰਾ ਨੂੰ ਵੀ ਹੁਣ ਅੰਮ੍ਰਿਤਪਾਲ ਜੇਲ੍ਹ 'ਚ ਹੈ, ਵੀ ਹੁਣ ਕਿੰਨਾ ਕੁ ਗਿਆ ਮਗਰ ਕੇਲੇ ਲੈ ਕੇ ਬਾਈ, ਕਿੰਨਾ ਕੁ ਉਹਦੇ ਪਿੰਡ ਤੱਕ ਗਏ ਹੋ ਕਿਤੇ? ਉਹਦੇ ਘਰਦਿਆਂ ਦਾ ਹਾਲ ਚਾਲ ਪੁੱਛਿਆ ਜਾ ਕੇ ਕਿਤੇ, ਉਹਦੇ ਮਾਂ ਪਿਓ ਦਾ ਵੀ ਕਿਵੇਂ ਰਹਿੰਦੇ ਹੋ ਤੁਸੀਂ, ਠੀਕ ਹੋ, ਅੰਮ੍ਰਿਤਪਾਲ ਕਿਵੇਂ ਆ, ਠੀਕ ਆ, ਕਿਤੇ ਵੀ ਪੁੱਛਿਆ? ਅੱਛਾ, ਸਾਡੇ ਮਗਰ ਬੰਦਾ ਪਹੁੰਚੇ ਪਰ ਅਸੀਂ ਨਹੀਂ ਜਾਣਾ, ਸਾਡਾ ਤਾਂ ਫਰਜ਼ ਹੀ ਨਹੀਂ। ਅਸੀਂ ਤਾਂ ਇੰਨਾ ਅਹਿਸਾਨ ਕਰਤਾ ਨਾ ਦਾੜੀ ਕੇਸ ਰੱਖ ਕੇ ਪੱਗ ਬੰਨ੍ਹ ਲਈ ਯਾਰ, ਅਹਿਸਾਨ ਹੈ ਯਾਰ ਸਾਡੇ ਤੇ ਅੰਮ੍ਰਿਤਪਾਲ ਤੇ ਇਹ। ਸਹੀ ਹੈ ਯਾਰ, ਜੇ ਅੰਮ੍ਰਿਤਪਾਲ ਨਾ ਤੁਰੂਗਾ ਅਸੀਂ ਜੂੜਾ ਕਟਾ ਦਿਆਂਗੇ। ਲਓ, ਇਹ ਹੁਣ ਸਾਰਾ ਕੁਝ ਇਕੱਲੇ ਅੰਮ੍ਰਿਤਪਾਲ ਤੇ ਹੀ ਹੋ ਗਿਆ ਵੀ ਜੇ ਉਹ ਨਾ ਹੀ ਆਊਗਾ ਤਾਂ ਅਸੀਂ ਜੂੜਾ ਕਟਾ ਦਿਆਂਗੇ। ਐ ਨਹੀਂ ਕਰੀਦਾ ਹੁੰਦਾ, ਗੁਰੂ ਵਾਲੇ ਬਣੋ, ਠੀਕ ਹੈ। ਤੇ ਪ੍ਰਮਾਤਮਾ ਦਾ ਨਾਂ ਹਾਜ਼ਰ ਨਾਜ਼ਰ ਮੰਨ ਕੇ ਤੇ ਜਿੱਥੇ ਭਈਆ ਪੱਗ ਨੂੰ ਹੱਥ ਪਾਉਂਦਾ ਤੇ ਹੱਥ ਲੈ ਕੇ ਡਿੱਗ ਪਈ ਯਾਰ, ਜਿਵੇਂ ਨਿਹੰਗ ਸਿੰਘ ਲਾਉਂਦੇ ਗੁੱਟ ਨਾਲੋਂ ਯਾਰ, ਖਿਆ ਕੀ ਜਾਵੇ ਹੱਥ ਨਾਲ, ਦੁਬਾਰਾ ਪਾ ਕਿਵੇਂ ਜਾਵੇ ਪੱਗ ਨੂੰ ਹੱਥ ਭਈਆ ਯਾਰ। ਮੇਰਾ ਵਾਅਦਾ ਹੈ ਇਹ, ਤੁਸੀਂ ਪਾਇਓ ਵੀਡੀਓ, ਅਸੀਂ ਪਹੁੰਚਾਂਗੇ ਬਾਈ। ਇੱਕ ਹੋਰ ਭਰਾ ਆ ਗਿਆ ਨਵਾਂ ਹੀ, ਅੱਜ ਭੜਾਸ ਹੀ ਕੱਢਣੀ ਸੀ ਯਾਰ। ਇੱਕ ਹੋਰ ਭਰਾ ਆ ਗਿਆ, ਉਹਨੇ ਇੰਨੀਆਂ ਗੰਦੀਆਂ ਗਾਲਾਂ ਕੱਢੀਆਂ ਭਾਈ ਮਹਿਰੋਂ ਸਾਹਿਬ ਨੂੰ ਤੇ ਬਾਈ ਲੱਖੇ ਨੂੰ, ਸਿਧਾਣੇ ਨੂੰ ਯਾਰ। ਯਾਰ ਕੀ ਕਰਦੇ ਹੋ ਬਾਈ ਯਾਰ? ਪਰਸੋਂ ਚੌਥੇ ਨੂੰ ਤੁਸੀਂ ਗਲਤੀ ਵਾਲੀ ਵੀਡੀਓ ਪਾ ਦੇਣੀ ਯਾਰ। ਯਾਰ ਇਹ ਕੋਈ ਗੱਲਾਂ ਯਾਰ? ਕੀ ਮਾੜਾ ਕਰਤਾ ਤੁਹਾਡਾ ਯਾਰ ਉਹਨਾਂ ਨੇ? ਮੇਰੇ ਤਾਂ ਸਮਝ ਨਹੀਂ ਆਈ ਯਾਰ। ਕੀ ਚੱਕ ਲਿਆ ਤੁਹਾਡਾ ਲੱਖੇ ਨੇ ਯਾਰ? ਕੀ ਚੱਕ ਲਿਆ ਮਹਿਰੋਂ ਨੇ ਯਾਰ? ਹੈਂ ਮਹਿਰੋਂ ਉਹ ਚੀਜ਼ ਦਾ ਨਾਂ, ਉਹ ਬਲਾ ਦਾ ਨਾਂ ਹੈ ਮਹਿਰੋਂ, ਜਿਹਨੇ ਬਾਈ ਜੀ ਗੰਦ ਪਾਉਣ ਵਾਲੀ ਸੋਧੀ ਸੀ ਤੇ ਉਹਨਾਂ ਦੇ ਘਰਦਿਆਂ ਨੇ ਵੀ ਸਸਕਾਰ ਨਹੀਂ ਕਰਿਆ, ਬਠਿੰਡੇ ਸੰਸਥਾ ਵਾਲਿਆਂ ਨੇ ਕਰਿਆ, ਕੋਈ ਨਹੀਂ ਗਿਆ ਮਗਰ। ਉਹ ਬਲਾ ਹੈ। ਸਾਡੇ ਬੰਦੇ ਦੀ ਪੱਗ ਲਾਹੀ ਸੀਗੀ ਜੈਪੁਰ, ਜੈਪੁਰ ਜਾ ਕੇ ਪ੍ਰਾਹੁਣਿਆਂ ਵਾਂਗੂ ਲਾਲ ਬਣਾ ਕੇ ਲਿਆਇਆ ਸੀ ਬੁੜੇ ਦੇ। ਲਾਲ ਬੰਨੋ ਸਾਡੇ ਪ੍ਰਾਹੁਣੇ ਦੇ ਬੰਨ੍ਹਦੇ ਆ ਬਾਈ ਜੀ, ਉਹ ਬੰਨੋ ਨਹੀਂ ਤੁਸੀਂ ਮਾਂ ਨੂੰ ਨਹੀਂ ਜੰਮੇ ਖੇਡ ਜਾਓਗੇ। ਤੇ ਬਣਾ ਕੇ ਲਿਆਇਆ ਬਾਈ। ਦੂਜੀ ਸਟੇਟ 'ਚ ਇੰਨਾ ਕੁਛ ਕਰਨਾ ਬਹੁਤ ਵੱਡੀ ਗੱਲ ਹੈ। ਕਲਕੱਤੇ ਚਲਿਆ ਗਿਆ ਸੀ ਉਹ ਕੁੜੀ ਨਰਸਿੰਗ ਵਾਲੀ ਦੇ ਘਰੇ ਮਾਂ ਪਿਓ ਕੋਲੇ, ਉੱਥੇ ਮਾਣ ਵਧਾਇਆ ਸਿੱਖਾਂ ਦਾ, ਠੀਕ ਹੈ। ਤੇ ਆ ਪਤਾ ਨਹੀਂ ਕਿਹੜਾ ਉੱਠ ਕੇ ਚਵਲ ਜਾ ਕਹਿੰਦਾ ਮੈਂ ਆ ਗਿਆ ਲੋ ਪੰਜਾਬ 'ਚ, ਮੈਂ ਕਰ ਦੂੰ, ਮੈਂ ਫਲਾਨਾ ਕਰ ਦੂੰ। ਆਉਣਾ ਹੀ ਨਹੀਂ ਵੀਰੇ ਪੰਜਾਬ 'ਚ। ਥੱਲੇ ਕਮੈਂਟ ਦਾ ਪੜ੍ਹ, ਹਜ਼ਾਰ ਬੰਦੇ ਨੇ ਤਾਂ ਗਾਲ ਕੱਢੀ ਹੈ ਤੈਨੂੰ ਯਾਰ। ਜਿੰਨੇ ਤੇਰੇ ਕਮੈਂਟ ਆ ਨਾ, ਉਦੋਂ ਬਾਹਲੀਆਂ ਗਾਲਾਂ ਹੈ। ਇਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੱਢੀਆਂ, ਪਰ ਕਮੈਂਟਾਂ ਨਾਲੋਂ ਦਸ ਗੁਣਾ ਜ਼ਿਆਦਾ ਗਾਲਾਂ ਉਹ। ਉਹ ਕਮੈਂਟ ਇੱਕ ਆ ਤੇ ਗਾਲਾਂ ਉਹ ਚ ਵਿੱਚ ਤੀਹ ਚਾਲੀ ਵਾਰੀ ਕੱਢੀਆਂ ਹੋਈਆਂ, ਠੀਕ ਹੈ। ਫਿਰ ਯਾਰ ਕਿਉਂ, ਵਾਈ, ਕਿਹੜੇ ਪਾਸੇ ਮਾੜੇ ਸੀ ਬਈ ਉਹ? ਕੀ ਮਾੜਾ ਵੇਖਿਆ, ਕੀ ਤੇਰਾ ਖਾ ਗਏ ਯਾਰ ਉਹ ਜਿਹੜਾ ਤੂੰ ਲੱਭਦਾ ਫਿਰਦਾ ਉਹਨਾਂ ਦਾ ਬਈ, ਉਹ ਖਾ ਗਏ ਯਾਰ ਤੇਰਾ, ਠੀਕ ਹੈ। ਗਲਤ ਗੱਲ ਹੈ ਯਾਰ। ਜਿਹੜਾ ਕਿਹੜਾ ਉੱਠ ਕੇ ਯਾਰ ਐ ਫੇਮਸ ਹੋ ਜਾਂਦੇ ਯਾਰ, ਐ ਪਤਾ ਨਹੀਂ ਗਾਲਾਂ ਕੱਢ ਕੇ ਯਾਰ ਕੀ ਕਰਦੇ ਆ ਯਾਰ। ਵੀ ਹੁਣ ਮਹਿਰੋਂ ਵਰਗੇ ਬੰਦੇ ਨੂੰ ਗਾਲ ਕੱਢਣੀ ਯਾਰ ਕਿੱਡੀ ਮਾੜੀ ਗੱਲ ਹੈ ਯਾਰ, ਬਸ ਬਸ ਬਹੁਤ ਮਾੜੀ ਗੱਲ ਹੈ, ਠੀਕ ਹੈ। ਤੇ ਚਲੋ ਬਾਕੀ ਅਸੀਂ ਤਾਂ ਵੀਡੀਓ ਪਾਤੀ ਆ ਵੀ ਅਸੀਂ ਤਾਂ ਪਹੁੰਚਾਂਗੇ। ਜੇ ਕੋਈ ਭਰਾ ਕਹਿੰਦਾ ਮੇਰੀ ਭਈਏ ਨੇ ਪੱਗ ਲਾਤੀ, ਪਰ ਆਹ ਗੱਲ ਨਾ ਕਰਿਆ ਕਰੋ ਮੈਂ ਵਾਲ ਕਟਾ ਦੂੰ, ਮੈਂ ਦਾੜੀ ਕਟਾ ਦੂੰ, ਮੈਂ ਕੇਸ ਕਟਾ ਦੂੰ, ਮੈਂ ਜੂੜਾ ਕਟਾ ਦੂੰ, ਨਾ। ਜੇ ਇਹ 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 ਗੱਲ ਬੋਲ ਕੇ ਪਾਈ ਆ ਫਿਰ ਤੁਹਾਨੂੰ ਮਿਲਾਂਗੇ ਭਈਏ ਨਾਲੋਂ ਪਹਿਲਾਂ, ਠੀਕ ਹੈ ਨਾ। ਭਈਏ ਨਾਲੋਂ ਪਹਿਲਾਂ ਫਿਰ ਉਹਨੂੰ ਮਿਲਾਂਗੇ ਜਿਹੜਾ ਬੋਲ ਕੇ ਪਾਊਗਾ ਇਹ। ਹਾਂ ਭਈਆ ਨਹੀਂ ਮਾਂ ਨੂੰ ਜੰਮਿਆ, ਇਹ ਮੈਂ ਗਾਰੰਟੀ ਦਿੰਦਾ, ਲੈ ਮੈਂ ਆਉਂਗਾ। ਦੱਸ ਦਿਓ ਲੁਧਿਆਣੇ ਆ ਜਿੱਥੇ ਮਰਜ਼ੀ ਆ। ਤੇ ਭਈਆ ਦਾ ਮਾਰ ਮਾਰ ਚਪੇੜਾ ਮੂਤ ਨਾ ਕੱਢਤਾ। ਭਈਆ ਕੌਣ ਹੁੰਦਾ ਸਾਡੀ ਪੱਗ ਨੂੰ ਹੱਥ ਪਾਉਣ ਵਾਲਾ?
ਠੀਕ ਹੈ। ਪਰ ਹਾਂ, ਜਿਵੇਂ ਅੰਮ੍ਰਿਤਪਾਲ ਨੂੰ ਹੁਣ ਕਹਿੰਦੇ ਆ ਤੁਸੀਂ, ਫਿਰ ਉਦੋਂ ਵੀ ਅੰਮ੍ਰਿਤਪਾਲ ਨੂੰ ਮੰਨੋ, ਅੰਮ੍ਰਿਤਪਾਲ ਦੇ ਮਗਰ ਵੀ ਤੁਰੋ ਫਿਰ ਯਾਰ। ਅੰਮ੍ਰਿਤਪਾਲ ਇਕੱਲਾ ਇਸੇ ਗੱਲ ਵਾਸਤੇ ਨਹੀਂ ਹੈਗਾ ਵੀ ਸਾਡੀਆਂ ਪੱਗਾਂ ਸੰਭਾਲਣ ਵਾਸਤੇ ਹੈ। ਉਹੀ ਗੱਲ ਸੰਤਾਂ ਨੇ ਵੀ ਕਿਹਾ ਸੀ ਨਾ ਭਿੰਡਰਾਂ ਵਾਲਿਆਂ ਨੇ, ਉਹ ਕਹਿੰਦਾ ਬਾਬਾ ਜੀ ਫੱਟੇ ਚੱਕ ਦਿਆਂਗੇ, ਕਹਿੰਦਾ ਚੱਕੀ ਜਾਂਦੇ ਪਤੰਦਰ ਰੱਖਦੇ ਪਤਾ ਨਹੀਂ ਕਿੱਥੇ ਆ, ਕਹਿੰਦਾ ਫੱਟੇ ਚੱਕਣ ਬਹੁਤ ਟਾਈਮ ਦੇ ਲੱਗੇ ਵੇ ਆ ਇਹ। ਸਹੀ ਗੱਲ ਹੈ, ਇਹ ਸਾਡੇ ਬੰਦਿਆਂ ਨੂੰ ਆਦਤ ਹੈ, ਬਾਬਾ ਜੀ ਫੱਟੇ ਚੱਕ ਦਿਆਂਗੇ, ਬਾਬਾ ਜੀ ਫੱਟੇ ਚੱਕ ਦਿਆਂਗੇ। ਉਹ ਸਹੀ ਹੈ, ਰੀਅਲ ਸਟੋਰੀ ਸੀ। ਉਹ ਪਿੰਡ ਮੁੰਡੇ ਦਾ ਨਾਲ ਦਾ ਹੋਰ ਨਿਕਲ ਗਿਆ ਨਿਹਾਲ ਸਿੰਘ ਵਾਲੇ, ਉਹਨੇ ਆਪ ਹੀ ਦੱਸਤਾ ਸੀ ਮੈਨੂੰ, ਚੱਲ ਕਾਹਨੂੰ ਬੰਦੇ ਦੀ ਯਾਰ ਉਹ ਹੈ ਵਾਕਈ ਆਏ ਆ ਬਾਬਾ। ਉਹ ਜਿਵੇਂ ਉਹਨੇ ਮਤਲਬ ਕਿ ਫੋਨ ਲਾ ਗਿਆ, ਹੈਲੋ ਹਾਂ ਬਈ ਅੱਛਾ ਹਾਂਜੀ ਫੋਟੋ ਜੋ ਪੂਰੇ ਪਰਿਵਾਰ ਦੀ ਖਿੱਚਣੀ, ਅੱਛਾ ਅੱਛਾ ਲੱਤਾਂ ਡੇਢ ਕੁ ਲੱਖ ਮੰਗ ਲਈ, ਲੱਤਾਂ ਹੀ ਤੋੜਨੀਆਂ ਕੱਲੀਆਂ, ਤੋੜ ਦਿਆਂਗੇ ਤੋੜ ਦਿਆਂਗੇ। ਉਹ ਯਾਰ ਗਾਹਕ ਹੈ ਯਾਰ, ਉਹ ਵਾਕਈ ਆਏ ਆ। ਜਦੋਂ ਮੈਂ ਉਹਦੀ ਵੀਡੀਓ ਪਾਈ, ਉਹਨੂੰ ਕਿਸੇ ਨੇ ਦੱਸਤਾ, ਉਹ ਕਹਿੰਦਾ ਮੈਨੂੰ ਨਹੀਂ ਪਤਾ ਲੱਗਾ, ਮੈਨੂੰ ਕਿਸੇ ਨੇ ਦੱਸਿਆ ਕਿ ਆਹ ਇਨਸਾਨ ਤੇਰੇ ਬਾਰੇ ਐਂ ਬੋਲਦਾ, ਤੈਨੂੰ ਪਤਾ ਮੈਂ ਕੌਣ ਹੈ, ਕਿਹਦੇ ਨਾਲ ਗੱਲ ਕਰ ਰਿਹਾ। ਐਂ ਬੋਲਿਆ ਮੇਰੇ ਨਾਲ। ਮੈਨੂੰ ਪੰਦਰਾਂ ਵੀਹ ਗਾਲਾਂ ਕੱਢੀਆਂ ਉਹਨੇ, ਮੈਂ ਸੁਣੀ ਗਿਆ। ਪਹਿਲਾਂ ਤਾਂ ਮੈਂ ਕਿਹਾ ਚੱਲ ਕਰ ਲਾ ਚਮਲਾਟਾ ਲਾ ਤੂੰ ਆਪਦਾ, ਤੈਨੂੰ ਪਤਾ ਅਸੀਂ ਕੌਣ ਹੈ, ਕਹਿੰਦਾ ਪਤਾ ਕਰਿਆ ਪਹਿਲਾਂ। ਮੈਂ ਕਿਹਾ ਕਰਿਆ ਪਤਾ ਫੇਰ ਹੀ ਬੋਲੇ ਆ ਵੀ ਕੌਣ ਆ ਤੂੰ, ਤੈਨੂੰ ਕਸਰ ਆਉਂਦੀ ਸੀ ਬਦਮਾਸ਼ਾਂ ਦੀ। ਤੇ ਜਦੋਂ ਕੱਢਣ ਚੱਲੇ ਸੀਗੇ ਫੇਰ ਪਤਾ ਨਹੀਂ ਕਿੱਥੋਂ ਤਾਂ ਠਾਂ ਤੋਂ ਸਾਡੇ ਵਾਲੇ ਜਾਂਟੇ ਦਾ ਫੋਨ ਵੀ ਲਵਾਤਾ, ਕਹਿੰਦਾ ਨਾ ਯਾਰ ਆਇਓ ਨਾ। ਠੀਕ ਹੈ, ਇਹ ਵਾਕਿਆ ਹੀ ਹੁੰਦੇ ਆ, ਹੈਗੇ ਆ ਹਾਜ਼ਰ ਅੱਜ ਵੀ ਬਾਹਲੇ, ਇੱਕ ਨਹੀਂ ਬਾਅਦ ਚ ਪਛਤਾਉਂਦੇ ਆ ਯਾਰ, ਆਪਾਂ ਐ ਕਹਿਣਾ ਕਾਹਨੂੰ ਸੀ। ਠੀਕ ਹੈ, ਪਰ ਮੈਨੂੰ ਆ ਦੋ ਬੰਦਿਆਂ ਦੀ ਗੱਲ ਬਹੁਤ ਭੈੜੀ ਲੱਗੀ। ਇੱਕ ਤਾਂ ਜਿਹਨੇ ਲੱਖੇ ਨੂੰ ਤੇ ਉਹਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਮਹਿਰੋਂ ਨੂੰ ਗਾਲ ਕੱਢੀ ਆ ਯਾਰ, ਮਾਵਾਂ ਬਾਰੇ ਗਲਤ ਬੋਲਿਆ ਯਾਰ, ਬਹੁਤ ਗਲਤ ਗੱਲ ਕਰੀ ਛੋਟੇ ਭਾਈ ਤੂੰ, ਬਹੁਤ ਗਲਤ। ਠੀਕ ਹੈ ਨਾ। ਤੇ ਨੰਬਰ ਦੋ ਤੇ ਬਾਈ ਇਹ ਹੀਰੋ ਆ ਮਹਿਰੋਂ, ਠੀਕ ਹੈ। ਜਿੱਦਾਂ ਦਾ ਮਹਿਰੋਂ ਆਇਆ ਉਦੋਂ ਦਾ ਹੀ ਆ ਸਾਡੀਆਂ ਥੋੜਾ ਜਿਹਾ ਸੋਸ਼ਲ ਮੀਡੀਆ ਤੇ ਇੱਜ਼ਤ ਰਹਿ ਗਈ ਸਾਡੀ, ਸਾਡੀਆਂ ਧੀਆਂ ਭੈਣਾਂ ਗਲਤ ਵੀਡੀਓ ਬਣਾਉਣੋਂ ਹਟ ਗਈਆਂ ਸੀ, ਜਵਾਕ ਡਰਨ ਲੱਗ ਗਏ ਸੀ। ਸੋਨੂੰ ਸੀਤੋ ਵਾਲਾ ਗਲਤੀ ਮੰਨ ਗਿਆ, ਹੋਰ ਤਾਂ ਹੋਰ ਕਹਿੰਦੇ ਵਾਹਿ ਖਾਲਸਾ ਵਾਹਿ ਫਤਿਹ, ਤੇ ਗੱਲ ਤੇ ਇਦਾਂ ਤੇ ਮੈਂ ਤੇ ਮਸ ਤੇ ਕਰਨੀ ਆ ਤੇ ਮੈਂ ਗਲਤੀ ਮੰਨਣੀ ਤੇ ਮੈਂ ਤੇ ਜਵਾਜਾ ਇਹੋ ਜਿਹੀ ਗਲਤੀ ਕਰਨੀ ਨਹੀਂ, ਕਰਨੀ ਨਹੀਂ ਕਹਿੰਦਾ, ਬਸ ਗਲਤੀ ਮੰਨਣੀ ਮੈਨੂੰ ਨਾ ਬਈ ਦੇਖੋ ਆਪਾਂ ਬਈ ਗਲਤੀ ਹੋ ਸਮਝ ਵੀ ਨਹੀਂ ਆਈ ਮੰਨੀ ਕਿਹੜੇ ਪਾਸਿਓਂ ਸ਼ੁਰੂ ਕਿੱਥੋਂ ਕਰੀ ਖਤਮ ਕਿੱਥੇ ਕਰੀ ਉਹਨੇ, ਐਂ ਵਿਚਾਲੇ ਦਰੜ ਜੇ ਗਿਆ ਉਹਨੂੰ ਗਲਤੀ ਨੂੰ। ਠੀਕ ਹੈ, ਤੇ ਮੈਨੂੰ ਸਾਡੇ ਘਰ ਦੇ ਮੈਨੂੰ ਕਹਿੰਦੇ ਯਾਰ ਜਾਂਦੇ ਹੋਏ ਬਾਹਲੇ ਤੰਗ ਹੋਏ ਸ਼ਿਮਲੇ ਨੂੰ ਆਪਾਂ, ਆਉਂਦੇ ਹੋਏ ਕਿ ਆਪਾਂ ਚੰਡੀਗੜ੍ਹ ਹੋ ਕੇ ਆਏ ਆ, ਲੋੜ ਸੀ ਕਿ ਆਪਾਂ ਉੱਧਰ ਦੀ ਗਏ, ਉੱਧਰ ਦੀ ਤਾਂ ਬਾਹਲਾ ਪੈ ਗਿਆ। ਉਹ ਕਮਲਿਓ, ਮੈਂ ਕਿਹਾ ਜਾਂਦਿਆਂ ਨੂੰ ਚੜ੍ਹਾਈ ਆ, ਆਉਂਦਿਆਂ ਨੂੰ ਡਾਊਨ ਆ, ਉਹ ਜਿੱਧਰ ਦੀ ਮਰਜ਼ੀ ਆ ਜਾਓ ਡਾਊਨ ਹੀ ਆਉਣਾ। ਹਾਂ, ਚੰਡੀਗੜ੍ਹ ਨੂੰ ਰੋਡ ਡਬਲ ਆਉਂਦਾ, ਇਹ ਮੰਨਣਾ ਪਊ, ਪਰ ਪੱਥਰ ਡਿੱਗੀ ਜਾਂਦੇ ਸੀ, ਪਹਾੜ ਅੱਧੇ ਕੱਚੇ ਅੱਧੇ ਪੱਕੇ ਆ ਉਹ, ਠੀਕ ਹੈ। ਬਾਕੀ ਗਰਮੀ ਫੁੱਲ ਆ ਬਾਈ। ਇੱਕ ਦੋ ਬੰਦਿਆਂ ਦੇ ਮੈਂ ਪੈਸੇ ਬਚਾ ਦੇ ਕੁਫਰੀ ਵਾਲੇ। ਇੱਕ ਮੁੰਡਾ ਬਰਨਾਲੇ ਦਾ ਆਇਆ, ਕਹਿੰਦਾ ਬਾਬਾ ਜੀ ਕੁਫਰੀ ਜਾਣਾ। ਮੈਂ ਕਿਹਾ ਬਾਈ ਜੀ ਇੱਥੇ ਘੋੜੇ ਹੈਗੇ ਉੱਪਰ? ਕਹਿੰਦਾ ਹੈਗੇ ਆ। ਮੈਂ ਕਿਹਾ ਉਹਨਾਂ ਦੇ ਵਿੱਚ ਲਿੱਦ 'ਚ ਬਹਿ ਜਾ ਬਾਈ ਜਾ ਕੇ ਅੱਧਾ ਘੰਟਾ। ਕਹਿੰਦਾ ਕਿਉਂ? ਮੈਂ ਕਿਹਾ ਜੋ ਤੇਰੇ ਦਿਮਾਗ ਨੂੰ ਸਮੈਲ ਜੀ ਚੜ੍ਹ ਗਈ ਸਮਝ ਲੈ ਕੁਫਰੀ ਹੈ। ਕਹਿੰਦਾ ਲੈ, ਮੈਂ ਕਿਹਾ ਬਸ ਆਹ ਕੁਛ ਹੀ ਹੈ ਬਾਈ ਕੱਲਾ, ਜੇ ਮੈਗੀ ਖਾ ਲੇਗਾ ਲਿੱਦ 'ਚ ਬਹਿ ਕੇ ਤਾਂ ਵੇਖ ਲੈ। ਕਹਿੰਦਾ ਨਾ ਭਰਾਵਾ। ਮੈਂ ਕਿਹਾ ਬਾਬਾ ਫਿਰ ਤੇਰੇ ਲਈ ਕੁਫਰੀ ਹੈ ਨਹੀਂ। ਮੈਂ ਕਿਹਾ ਅਸੀਂ ਪੰਦਰਾਂ ਹਜ਼ਾਰ ਪੱਟੇ ਆਏ ਆ। ਮੈਂ ਕਿਹਾ ਰਹਿਣ ਦੇ। ਕਹਿੰਦਾ ਬਸ ਨਹੀਂ ਜਾਂਦਾ ਬਾਬਾ, ਤੁਹਾਡੇ ਵਾਲੇ ਚੋਂ ਕੰਮ ਲੈ ਲਿਆ। ਫਿਰ ਉਹਨੂੰ ਵੀਡੀਓ ਦਿਖਾ ਦੀਆਂ ਕੁਫਰੀ ਦੀਆਂ। ਮੈਂ ਕਿਹਾ ਆਹ ਕੁਫਰੀ ਆ, ਜਾਣਾ? ਕਹਿੰਦਾ ਨਹੀਂ। ਮੈਂ ਕਿਹਾ ਨਜ਼ਾਰੇ ਲੈ, ਕਿਉਂਕਿ ਇਹ ਸ਼ਿਮਲਾ ਹੁੰਦਾ ਠੰਡ ਦੇ ਦਿਨਾਂ ਦਾ ਯਾਰ, ਇਹਦਾ ਜਵਾਕਾਂ ਦੀ ਜੈਦ ਹੁੰਦੀ ਆ। ਇਹ ਹੁੰਦਾ ਬਰਫ਼ ਚ ਆਉਣ ਦਾ ਫਾਇਦਾ, ਸਨੋ ਚ, ਬਰਫ਼ ਵੀ ਨਹੀਂ ਸਨੋ, ਬਰਫ਼ ਤਾਂ ਚਲੋ ਹੁਣ ਵੀ ਲੈ ਸਕਦੇ ਆਪਾਂ ਕਿ ਸਨੋ ਪੈ ਰਹੀ ਹੈ, ਠੀਕ ਹੈ। ਤੇ ਮੇਨ ਪੁਆਇੰਟ ਤੇ ਆਪਾਂ ਅੱਜ ਇਸੇ ਤੇ ਹੀ ਆਉਣਾ ਸੀ ਬਾਈ ਜੀ, ਜਿਹੜਾ ਆਹ ਪੱਗ ਲਾਉਂਦੇ ਆ ਸਾਡੇ ਭਈਏ, ਕਹਿੰਦੇ ਐਂ ਕਰ ਦਿੰਦੇ ਆ, ਫਲਾਨਾ ਕਰ ਦਿੰਦੇ ਆ। ਡਰ ਕੇ ਕਹਿੰਦਾ ਭਰਾ ਤੁਹਾਡਾ ਪ੍ਰਮਾਤਮਾ ਤੋਂ, ਸੱਚੇ ਪਾਤਸ਼ਾਹ ਤੋਂ, ਪਰ ਹਾਜ਼ਰ ਜ਼ਰੂਰ ਹੋਵਾਂਗੇ। ਵੀਡੀਓ ਪਾ ਦਿਓ ਇੱਕ ਵੀ ਇੱਥੇ ਪੱਗ ਲਾਈ ਆ ਸਾਡੀ ਬਈ, ਦਿਨ ਤਰੀਕ ਟਾਈਮ ਜ਼ਰੂਰ ਪਾਇਆ ਕਰੋ ਨਾਲ, ਤੇ ਹਾਜ਼ਰ ਹੋਵਾਂਗੇ ਬਈ। ਹਾਜ਼ਰ ਕੀ ਹੋਵਾਂਗੇ, ਦੂਜੀ ਵਾਰ ਤੁਹਾਨੂੰ ਅੰਦਰ ਹੀ ਮਿਲਾਂਗੇ, ਪਰ ਭਈਆ ਦੁਬਾਰਾ ਪੱਗ ਨਹੀਂ ਲਾਉਂਦਾ ਯਾਰ, ਇਹ ਗਾਰੰਟੀ ਹੈ। ਐਂ ਥੋੜ੍ਹੀ ਯਾਰ ਪੱਗ ਬੰਨੀ ਹੈ ਤਾਂ ਅਸੀਂ ਉਹਨੂੰ, ਸਾਡੇ ਗੁਰੂ ਨੇ ਪੱਗ ਦਿੱਤੀ ਹੈ ਸਾਨੂੰ, ਉਹਦੀ ਬੇਅਦਬੀ ਥੋੜ੍ਹਾ ਕਰਨ ਦੇ ਦਿਆਂਗੇ ਕਿਸੇ ਨੂੰ, ਨਹੀਂ ਕਰਨ ਦਿਆਂਗੇ। ਸਾਰੇ ਭਰਾ ਵੀਡੀਓ ਪਾਇਓ ਦੱਬ ਕੇ, ਜੇ ਕਿਸੇ ਨਾਲ ਕੋਈ ਕੋਈ ਵੀ ਹਲਚਲ ਹੁੰਦੀ ਹੈ ਨਾ ਪੱਗ ਬਾਰੇ ਤਾਂ ਜ਼ਰੂਰ ਵੀਡੀਓ ਪਾਇਓ ਬਈ, ਉਹਦਾ ਬਣਦਾ ਇਨਾਮ ਉਹਨੂੰ ਦਿੱਤਾ ਜਾਊਗਾ ਜਿਹੜਾ ਬੇਅਦਬੀ ਕਰੂਗਾ, ਠੀਕ ਹੈ ਨਾ। ਦੁਨੀਆ ਹੀ ਫਿਰਦੀ ਹੈ ਇਨਾਮ ਦੇਣ ਨੂੰ, ਪੂਰੇ ਸਿੱਖ ਸਾਡਾ ਜਗਤ ਪੂਰਾ ਹੀ ਇਨਾਮ ਦੇਣ ਨੂੰ ਫਿਰਦਾ। ਗੱਲ ਤਾਂ ਸਹੀ, video proper video time location ਤਰੀਕ ਨਹੀਂ ਪੈਂਦੀ ਸਹੀ, ਉਹ ਪਾਇਓ, ਠੀਕ ਹੈ ਜੀ। ਉੱਚਾ ਸੀ ਉੱਚਾ ਨੀਵਾਂ ਸ਼ਬਦ ਬੋਲੇਗਾ ਤਾਂ ਮਾਫੀ ਚਾਹੁੰਦੇ ਆ। ਕੱਲ੍ਹ ਨੂੰ ਵੀਡੀਓ ਬਣਾਵਾਂਗੇ, ਅੱਜ ਆਪਾਂ ਮੈਸੇਜ ਹੀ ਦੇਣਾ ਸੀਗਾ ਕਿਉਂਕਿ ਮੇਰੇ ਮਨ ਨੂੰ ਠੇਸ ਪਹੁੰਚੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।